ਹੋਰ ਸੁਧਾਰੇਂਗੇ ਸਾਰਿਆਂ ਨੂੰ ਹੈ? ਤੁਸੀਂ ਪੰਚਾਇਤ ਵੱਲੋਂ ਸਾਨੂੰ ਲਿਖ ਕੇ ਦੇ ਦਿਓ ਪਟਵਾਰੀ ਨੂੰ, ਉਹਦਾ ਵੀ ਆਪਾਂ ਹੱਲ ਕਰਦੇ ਹਾਂ। ਉਹਨਾਂ ਨੂੰ ਭਰਾਉਣ ਦਾ, ਆਪਣੀ ਜ਼ਮੀਨ ਜਿਹੜੀ ਹੈ ਉਹਨੂੰ ਸਹੀ ਕਰਨ ਦਾ, ਉਹ ਵੀ ਆਪਾਂ ਕਰਾਵਾਂਗੇ। ਠੀਕ ਹੈ ਜੀ।
ਇਹ ਐਮਐਲਏ ਸਾਹਿਬ, ਅੱਜ ਲਓ ਮਰ ਰੇਤ ਦਾ ਕੰਮ ਚਾਲੂ ਹੈ ਨਾ, ਇਹਦੇ ਰੇਤ ਖੇਤ ਖੇਤ ਦੀ ਰੇਤ ਆ ਗਈ ਹੈ, ਵੇਚ ਸਕਦੇ ਨੇ?
ਤੁਸੀਂ ਆ ਵੇਚ ਸਕਦੇ ਆ, ਜਿਨ੍ਹਾਂ ਦਾ ਜਿਨ੍ਹਾਂ ਦੇ ਸੁੱਕ ਗਿਆ ਕੋਈ ਤਾਂ ਆਪਦਾ ਵੇਚ ਲਓ, ਦੋ ਚਾਰ ਦਿਨਾਂ ਸੁੱਕ ਜਾਣਾ ਸਾਰਾ।
ਹਾਂਜੀ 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 ਠੀਕ ਹੈ ਜੀ,
ਜਿੱਥੇ ਵੀ ਕੋਈ ਵੇਚਣਾ ਆਪਦਾ ਵੇਚ ਲਓ, ਕਿਸੇ ਨੂੰ ਕੋਈ ਉਹਦੀ ਰੋਕ ਨਹੀਂ। ਜਿੱਥੋਂ ਵੀ ਤੁਹਾਡੇ ਖੇਤ 'ਚ ਰੇਤਾ ਆਇਆ ਜਾਂ ਕਿਵੇਂ ਉਹ ਵੇਚ ਲਓ ਆਪ।
ਠੀਕ ਹੈ ਜੀ।
ਵਾ ਘਰਾਂ ਦਾ ਨੁਕਸਾਨ ਹੋਇਆ, ਉਹ ਵੀ ਜੇ ਕੋਈ ਕਿਸੇ ਦਾ ਘਰ ਡਿੱਗ ਗਿਆ ਜਾਂ ਕੋਈ ਵੀ ਨੁਕਸਾਨ ਹੈ, ਉਹਦੀ ਵੀ ਭਰਪਾਈ ਆਪਣੀ ਸਰਕਾਰ ਕਰੇਗੀ। ਇਸ ਤੋਂ ਇਲਾਵਾ ਜੇ ਕੋਈ ਪਸ਼ੂਆਂ ਦਾ ਨੁਕਸਾਨ ਹੋਇਆ, ਉਹਦੀ ਵੀ ਭਰਪਾਈ ਕੀਤੀ ਜਾਊਗੀ। ਕੋਈ ਵੀ ਨੁਕਸਾਨ ਹੋਇਆ, ਉਹ ਸਾਰੀ ਭਰਪਾਈ ਆਪਣੀ ਸਰਕਾਰ ਮੁਆਵਜ਼ੇ ਦੇ ਰੂਪ ਦੇ ਵਿੱਚ ਕਰੇਗੀ। ਤੇ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਤੁਹਾਡੇ ਸਾਰੇ ਪਿੰਡਾਂ ਦੇ ਵਿੱਚ, ਤੁਹਾਡੇ ਪਿੰਡ ਵੀ ਆਪਾਂ ਰਾਸ਼ਨ ਜਿਹੜੇ ਪਹੁੰਚਾਉਂਦੇ ਰਹੇ, ਸਰਕਾਰੀ ਜਿਹੜਾ ਆਪਣਾ ਰਾਸ਼ਨ ਸੀ ਹਰ ਪਰਿਵਾਰ ਲਈ ਪਹੁੰਚਾਇਆ। ਫੀਡ ਜਿਹੜੀ ਪਹੁੰਚਾਉਂਦੇ ਰਹੇ, ਹਰ ਪਰਿਵਾਰ ਜਿਹਦੇ ਕੋਲ ਵੀ ਪਸ਼ੂ ਨੇ ਆਪਾਂ ਸਮੇਂ-ਸਮੇਂ ਤੇ ਫੀਡ ਪਹੁੰਚਾਉਂਦੇ ਰਹੇ। ਅੱਜ ਵੀ ਤੁਹਾਡੇ ਪਿੰਡ ਜਿਹੜੀ ਪਸ਼ੂਆਂ ਦੀ ਫੀਡ ਲੈ ਕੇ ਆਏ ਹਾਂ। ਇਸ ਤੋਂ ਬਾਅਦ ਅੱਗੇ ਵੀ ਇਸੇ ਤਰ੍ਹਾਂ ਅਸੀਂ ਰਾਸ਼ਨ ਹੈ ਤੇ ਫੀਡ ਤੁਹਾਡੇ ਪਿੰਡ ਪਹੁੰਚਾਉਂਦੇ ਰਵਾਂਗੇ, ਹਰਾ ਚਾਰਾ ਪਹੁੰਚਾਉਂਦੇ ਰਵਾਂਗੇ, ਕਿਉਂਕਿ ਪਾਣੀ ਆਉਣ ਕਰਕੇ ਸਾਰੀਆਂ ਫਸਲਾਂ ਤਬਾਹ ਨੇ, ਸਾਰਾ ਹਰਾ ਚਾਰਾ ਕੋਈ ਵੀ ਕੁਝ ਵੀ ਨਹੀਂ ਬਚਿਆ। ਤਾਂ ਉਹਦੇ ਵਾਸਤੇ ਤੁਹਾਨੂੰ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਆਉਣ ਵਾਲੇ ਦਿਨਾਂ 'ਚ ਵੀ ਤੁਹਾਡੇ ਕੋਲ ਰਾਸ਼ਨ ਵੀ ਆਊਗਾ, ਤੁਹਾਡੇ ਕੋਲ ਪਸ਼ੂਆਂ ਲਈ ਫੀਡ, ਹਰਾ ਚਾਰਾ ਜੋ ਵੀ ਜ਼ਰੂਰਤ ਉਹ ਵੀ ਆਊਗਾ।
ਬਲਦੇਵ ਸਿੰਘ, ਬਲਦੇਵ ਸਿੰਘ, ਬਲਵੀਰ ਸਿੰਘ,
ਲਿਆਓ ਜੀ।
ਗੁਰਪ੍ਰੀਤ ਤੇ ਪਾ ਦਿਓ ਜੀ ਪੰਦਰਾਂ, ਤਿੰਨ ਬਾਲਟੀਆਂ।
ਵੰਡ ਦਿਓ ਤੁਸੀਂ ਸਾਰੇ।
ਠੀਕ ਹੈ। ਬਲਦੇਵ ਸਿੰਘ, ਬਲਵੀਰ ਸਿੰਘ।
ਅੱਜ ਅਸੀਂ ਪਿੰਡ ਹੁਣ ਗੁੱਦੜ ਭੈਣੀ ਦੇ ਵਿੱਚ ਆਏ ਹਾਂ ਤੇ ਗੁੱਦੜ ਭੈਣੀ ਪਿੰਡ ਦੇ ਵਿੱਚ ਜੋ ਅਸੀਂ ਲੋਕਾਂ ਦੇ ਵਿੱਚ ਜੋ ਪਸ਼ੂ ਨੇ ਲੋਕਾਂ ਦੇ, ਉਹਨਾਂ ਲਈ ਪਸ਼ੂਆਂ ਲਈ ਫੀਡ ਲੈ ਕੇ ਆਏ ਹਾਂ ਔਰ ਇਹ ਫੀਡ ਜਿਹੜੀ ਹੈ ਲੋਕਾਂ ਦੇ ਵਿੱਚ ਵਰਤਾਈ ਜਾ ਰਹੀ ਹੈ ਔਰ ਸਰਕਾਰ ਵੱਲੋਂ ਹਰ ਇੱਕ ਲੋਕਾਂ ਦੀ ਜ਼ਰੂਰਤ ਪੂਰੀ ਕੀਤੀ ਜਾ ਰਹੀ ਹੈ ਜੋ ਲੋਕਾਂ ਨੂੰ ਜ਼ਰੂਰਤ ਹੈ ਅੱਜ ਦੇ ਸਮੇਂ ਦੇ ਵਿੱਚ, ਚਾਹੇ ਰਾਸ਼ਨ ਹੈ, ਰਾਸ਼ਨ ਵੀ ਜਿਹੜੇ ਪਿੰਡ ਦੇ ਵਿੱਚ ਪਹੁੰਚਾਇਆ ਜਾ ਚੁੱਕਿਆ ਹੈ ਦੋ ਵਾਰ, ਔਰ ਹੁਣ ਜਿਹੜੀ ਫੀਡ ਹੈ ਪਸ਼ੂਆਂ ਲਈ ਤੀਜੀ ਵਾਰ ਇਹ ਦਿੱਤੀ ਜਾ ਰਹੀ ਹੈ। ਔਰ ਅੱਗੇ ਵੀ ਜੇ ਰਾਸ਼ਨ ਦੀ ਲੋੜ ਹੈ ਤਾਂ ਫਿਰ ਦੁਬਾਰਾ ਦਿੱਤਾ ਜਾਊਗਾ ਪਿੰਡ ਦੇ ਲੋਕਾਂ ਨੂੰ ਰਾਸ਼ਨ, ਔਰ ਫੀਡ ਦੀ ਲੋੜ ਹੈ ਜਾਂ ਹਰਾ ਚਾਰਾ ਉਹ ਦੁਬਾਰਾ ਫਿਰ ਪਿੰਡ ਦੇ ਵਿੱਚ ਦਿੱਤਾ ਜਾਊਗਾ। ਕਿਸੇ ਚੀਜ਼ ਦੀ ਵੀ ਜ਼ਰੂਰਤ ਪੈ ਰਹੀ ਹੈ, ਅਸੀਂ ਪਿੰਡ ਦੇ ਵਿੱਚ ਮੁਹੱਈਆ ਕਰਵਾ ਰਹੇ ਹਾਂ। ਔਰ ਦਵਾਈਆਂ ਜਿਹੜੀਆਂ ਮੁਫਤ ਦਿੱਤੀਆਂ ਜਾ ਰਹੀਆਂ ਨੇ, ਪਸ਼ੂਆਂ ਦੀ ਦਵਾਈਆਂ ਮੁਫਤ ਦਿੱਤੀਆਂ ਜਾ ਰਹੀਆਂ ਨੇ। ਹੁਣ ਅਸੀਂ ਮੈਡੀਕਲ ਕੈਂਪ ਲਗਾਉਣ ਜਾ ਰਹੇ ਹਾਂ, ਜਿਹੜੇ ਲੋਕਾਂ ਦਾ ਚੈੱਕਅਪ ਕਰਨਗੇ ਤਾਂ ਕਿ ਲੋਕਾਂ ਦੇ ਵਿੱਚ ਬਿਮਾਰੀਆਂ ਨਾ ਫੈਲਣ। ਪਸ਼ੂਆਂ ਦੇ ਜਿਹੜੇ ਕੈਂਪ ਨੇ ਡਾਕਟਰਾਂ ਦੇ, ਉਹ ਵੀ ਲਗਵਾਉਣ ਜਾ ਰਹੇ ਹਾਂ। ਉਹ ਜਿਹੜੇ ਚੈੱਕਅਪ ਕਰਨਗੇ ਪਸ਼ੂਆਂ ਦਾ, ਉਹਨਾਂ ਦੇ ਵਿੱਚ ਬਿਮਾਰੀਆਂ ਨਾ ਫੈਲਣ, ਤੇ ਦਵਾਈਆਂ ਵੀ ਜਿਹੜੀਆਂ ਬਿਲਕੁਲ ਮੁਫਤ ਅੱਗੇ ਵੀ ਦਿੱਤੀਆਂ ਜਾਣਗੀਆਂ। ਜਿਹੜੀਆਂ ਵੀ ਇਹਨਾਂ ਦੀਆਂ ਪਰੇਸ਼ਾਨੀਆਂ ਨੇ, ਮੁਸ਼ਕਲਾਂ ਨੇ, ਆਉਣ ਵਾਲੇ ਦਿਨਾਂ 'ਚ ਉਹਨਾਂ ਦਾ ਵੀ ਹੱਲ ਹੋਏਗਾ। ਜੋ ਵੀ ਕਿਸੇ ਦਾ ਨੁਕਸਾਨ ਹੋਇਆ ਫਸਲਾਂ ਦਾ ਜਾਂ ਘਰਾਂ ਦਾ ਜਾਂ ਪਸ਼ੂਆਂ ਦਾ, ਉਹਦਾ ਵੀ ਜਿਹੜਾ ਮੁਆਵਜ਼ਾ ਹੈ ਜਿਹੜਾ ਲੋਕਾਂ ਨੂੰ ਅਸੀਂ ਜਿੰਨਾ ਵੀ ਬਣਦਾ ਉਹ ਵੀ ਲੈ ਕੇ ਦਿਆਂਗੇ। ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਹੈ, ਸਾਰੀ ਜਿਹੜੀ ਭਰਪਾਈ ਇਹ ਜਿਹੜੀ ਸਰਕਾਰ ਆਪਣੀ ਆਮ ਲੋਕਾਂ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਜੋ ਵੀ ਕਿਸੇ ਦਾ ਨੁਕਸਾਨ ਹੋਇਆ, ਹਰ ਇੱਕ ਨੁਕਸਾਨ ਦੀ ਜਿਹੜੀ ਭਰਪਾਈ ਅਸੀਂ ਕਰਵਾ ਕੇ ਦਿਆਂਗੇ।